Rozana Pehredar ਅਖਬਾਰ ਦੀ ਚੌਵੀਵੀਂ ਵਰ੍ਹੇਗੰਢ ਤੇ ਇਕੱਤਰ ਹੋਏ ਮੇਰੇ ਜੁਝਾਰੂ ਪੱਤਰਕਾਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀਆਂ ਕਲਮਾਂ ਨੂੰ ਮੈਂ ਹਮੇਸ਼ਾ ਸਿਜਦਾ ਕਰਦਾ, ਕਿਉਂਕਿ ਤੁਹਾਡੀਆਂ ਕਲਮਾਂ ਨੇ ਵਹਿੰਦੇ ਦਰਿਆਵਾਂ ਦੇ ਮੁੱਖ ਮੋੜਨੇ ਔਰ ਮੋੜ ਰਹੇ ਹੋ। ਜੇ ਤੁਹਾਡੀ ਕਲਮ ਦੇ ਵਿੱਚ ਤਾਕਤ ਆ, ਤੁਹਾਡੀ ਕਲਮ ਇੱਕ ਇੱਦਾਂ ਦਾ ਮਾਹੌਲ ਸਿਰਜ ਸਕਦੀ ਹੈ ਜਿਹਦੇ ਨਾਲ ਸਾਡਾ ਘੁੱਗ ਵਸਦਾ ਪੰਜਾਬ ਫਿਰ ਹਰਿਆ ਭਰਿਆ ਹੋ ਜੇ। ਅੱਜ ਭਾਵੇਂ ਦੁਨੀਆ ਦੇ ਉੱਪਰ ਸਰਕਾਰਾਂ ਆਉਂਦੀਆਂ, ਦਗਮੱਜੇ ਮਾਰਦੀਆਂ, ਮੈਂ ਉਹ ਰੰਗਲੇ ਪੰਜਾਬ ਦੀ ਵਾਪਸੀ ਕਰਨੀ ਆ, ਪਰ ਅਫਸੋਸ ਆਪਣੀਆਂ ਗਰਜਾਂ ਤੇ ਮਰਜਾਂ ਦੇ ਵਿੱਚ ਖਚਤ ਹੋ ਕੇ ਉਸ ਪੰਜਾਬ ਵੱਲੋਂ ਮੁੱਖ ਮੋੜ ਲੈਂਦੇ ਆ। ਪਰ ਸਲਾਮ ਆ ਹੇਰਾਂ ਸਾਹਿਬ ਦੀ ਕਲਮ ਨੂੰ। ਤੇਈ ਸਾਲ ਹੋ ਗਏ ਜਦੋਂ ਹਫ਼ਤਾਵਾਰੀ ਅਖਬਾਰ ਚੱਲਿਆ ਸੀ, ਮੈਂ ਉਹ ਉਦੋਂ ਦਾ ਇਹਨਾਂ ਨਾਲ ਜੁੜਿਆ, ਪਰ ਕਦੇ ਵੀ ਇਹਨਾਂ ਨੇ ਰੁਪਈਆਂ ਨਾਲ ਸਮਝੌਤਾ ਨਹੀਂ ਕੀਤਾ। ਬੜੇ ਬੜੇ ਖਰੀਦਣ ਵਾਲਾ ਇਹ ਧਾੜਵੀ, ਪਰ ਨਹੀਂ, ਹਮੇਸ਼ਾ ਗੱਲ ਸਿੱਖ ਪੰਥ ਦੀ ਕੀਤੀ, ਪੰਜਾਬ ਦੀ ਕੀਤੀ। ਇਹਨਾਂ ਦੀ ਸੋਚ ਨੂੰ ਹਮੇਸ਼ਾ ਅਸੀਂ ਸਲਾਮ ਕਰਦੇ ਰਵਾਂਗੇ। ਜ਼ਿੰਦਗੀ ਪਰਮਾਤਮਾ ਨੇ ਇੱਕ ਵਾਰ ਦਿੱਤੀ ਆ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਮੱਤ ਵਿੱਚ ਰਤਨ ਜਵਾਹਰ ਮਾਣਕ। ਜਿਹੜੇ ਹੀਰੇ ਮੋਤੀ ਦੁਨੀਆ ਬਾਹਰ ਭਲਦੀ ਫਿਰਦੀ ਆ, ਇਹ ਤੁਹਾਡੀ ਮੱਤ ਦੇ ਵਿੱਚ ਪਰਮਾਤਮਾ ਨੇ ਦੇ ਕੇ ਭੇਜੇ ਆ। ਪਰ ਅਸੀਂ ਇਹਨਾਂ ਇਹਨਾਂ ਮੋਤੀਆਂ ਨੂੰ ਭੁੱਲ ਕੇ ਦੁਨਿਆਵੀ ਮੋਤੀਆਂ ਵੱਲ ਦੌੜ ਲਾ ਲੈਂਦੇ ਆ। ਫਿਰ ਗਾਹੇ ਬਗਾਹੇ ਇਨਸਾਨ ਆਪਣੀਆਂ ਗਰਜਾਂ ਤੇ ਮਰਜਾਂ ਪੂਰੀਆਂ ਕਰਨ ਲਈ ਗਲਤ ਕੰਮ ਕਰਦਾ। ਜਦੋਂ ਗਲਤ ਕੰਮ ਕਰਦਾ ਫਿਰ ਤੁਹਾਨੂੰ ਪਤਾ ਹੀ ਉਹਦਾ ਪਤਨ ਹੁੰਦਾ। ਸੋ ਦੁਨੀਆ ਦੇ ਵਿੱਚ ਜਿਹੜੀ ਵੀ ਚੀਜ਼ ਉਪਜੀ ਉਹਨੇ ਬਿਨਸਣਾ ਜ਼ਰੂਰ ਆ। ਪਰ ਜਿਹੜਾ ਪਹਿਰੇਦਾਰ ਦਾ ਸੰਘਰਸ਼ ਆ, ਬੜਾ ਦੁਖਦਾਈ, ਪੀੜਾਂ ਤਲਵਾਰ ਦੀ ਧਾਰ ਤੇ ਚੱਲਣ ਵਾਲਾ। ਮੈਨੂੰ ਯਾਦ ਆਉਂਦਾ ਅੱਜ ਵੀ ਮੈਂ ਬੈਠਾ ਢਿੱਲੋਂ ਸਾਹਿਬ ਨੂੰ ਕਹਿ ਰਿਹਾ ਸੀ, ਮੈਂ ਕਿਹਾ ਜਦੋਂ ਮੈਂ ਆਇਆ ਮੈਨੂੰ ਯਾਦ ਆ ਵੀ ਕਿਸੇ ਤੋਂ ਸੌ ਰੁਪਈਆ ਲਿਆ, ਕਿਸੇ ਤੋਂ ਦੋ ਸੌ ਰੁਪਈਆ ਲਿਆ, ਦਸ ਹਜ਼ਾਰ ਦਾ ਪੇਜ ਲਾਇਆ ਸੀ ਪਹਿਲਾ ਪਹਿਲਾ ਪੇਜ, ਉਹ ਵੀ ਸਰ ਆਪਦੇ ਪਿੰਡ ਵਿੱਚੋਂ, ਕਿਸੇ ਸ਼ਹਿਰ ਵਿੱਚੋਂ ਨਹੀਂ। ਉਹ ਮਤਲਬ ਦਿਨ ਜਿਹੜੇ ਬੜੇ ਔਖੇ ਸੀ, ਪਰ ਹੁਣ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਾਡੇ ਪੱਤਰਕਾਰ ਭਰਾ ਕਹਿ ਦਿੰਦੇ ਆ ਜੀ ਸਾਨੂੰ ਤਾਂ ਇਸ਼ਤਿਹਾਰ ਹੀ ਨਹੀਂ ਮਿਲਦਾ। ਜਦੋਂ ਤੁਹਾਡੀ ਕਲਮ ਸੱਚਾਈ ਤੇ ਚੱਲਦੀ ਆ, ਜਦੋਂ ਕਹਿੰਦੇ ਇਸਤਰੀ ਪਤਵੰਤੀ ਹੋਵੇ ਪਤੀ ਤੋਂ ਖਰਚਾ ਠੋਕ ਕੇ ਲੈ ਲੈਂਦੀ ਹੈ, ਜਦੋਂ ਤੁਹਾਡੀ ਕਲਮ ਸੱਚਾਈ ਤੇ ਚੱਲਦੀ ਆ, ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਤੁਹਾਨੂੰ ਜਵਾਬ ਦੇ ਦੇਵੇ ਤੁਹਾਨੂੰ ਇਸ਼ਤਿਹਾਰ ਨਹੀਂ ਮਿਲਿਆ। ਪਰ ਇਹ ਅਸੀਂ ਇੱਕ ਬਹਾਨੇਬਾਜ਼ੀ ਕਰਦੇ ਹਾਂ, ਕਿਉਂਕਿ ਪਤਾ ਹੈਗਾ ਵੀ ਹੇਰ ਸਾਹਿਬ ਵਿਚਾਰੇ ਸਾਊ ਆ, ਉਹਨਾਂ ਨੇ ਕਹਿਣਾ ਕੁਛ ਨਹੀਂ। ਜਦੋਂ ਅਸੀਂ ਇਸ ਅਖਬਾਰ ਦੇ ਨਾਲ ਜੁੜੇ ਹੋਏ ਹਾਂ, ਸਾਡਾ ਅਦਾਰਾ ਵਾ, ਅਸੀਂ ਹਮੇਸ਼ਾ ਮੈਂ ਕਹਿੰਦਾ ਹੁੰਦਾ ਜਿਹੜਾ ਵੀ ਬੰਦਾ ਸਾਡੇ ਅਖਬਾਰ ਦੇ ਵਿੱਚ ਆ, ਅਸੀਂ ਕਹਿੰਦੇ ਆ ਵੀ ਉਹਦਾ ਚੁੱਲ੍ਹਾ ਪਹਿਲਾਂ ਤਪੇ, ਸਾਡਾ ਬਾਅਦ 'ਚ ਤਪੇ। ਪਰ ਅਫਸੋਸ ਹੇਰਾ ਸਾਹਿਬ ਅੱਜ ਵੀ ਚੱਪਲਾਂ ਦੇ ਵਿੱਚ ਆ, ਅੱਜ ਵੀ ਜੁੱਤੀ ਆ, ਬਿਮਾਰੀਆਂ ਲਾ ਲੀਆਂ ਛੱਤੀ ਸੌ। ਬੜਾ ਭਾਵੇਂ ਅਖਬਾਰ ਅੱਜ ਜਵਾਨੀ ਦੀਆਂ ਦਲੀਜਾਂ ਜਵਾਨ ਹੋ ਗਿਆ, ਪਰ ਉਹਨੂੰ ਚਲਾਉਣ ਵਾਲਾ ਸ਼ੇਰ ਅੱਜ ਬੁੱਢਾ ਪਿਆ ਮੰਜੇ ਦੇ ਉੱਪਰ ਵੀ ਦਹਾੜ ਰਿਹਾ। ਇਹ ਕੌਮ ਦੇ ਵਾਰਸੋ ਜਾਗੋ, ਕਦੋਂ ਜਾਗੋਗੇ? ਜਦੋਂ ਘਰ ਲੁੱਟਿਆ ਗਿਆ। ਪਹਿਰੇਦਾਰ ਸੌਂ ਜੇ, ਹਮੇਸ਼ਾ ਕਹਿੰਦੇ ਆ ਘਰ ਲੁੱਟਿਆ ਜਾਂਦਾ। ਹਮੇਸ਼ਾ ਹੇਰ ਸਾਹਿਬ ਨੇ ਪੰਥ ਦੀ ਗੱਲ ਕੀਤੀ ਆ, ਦੁਹਾਈ ਪਿੱਟਦੇ ਆ ਬਈ ਇਸ ਨੂੰ ਸਾਂਭੋ, ਅਖਬਾਰ ਨੂੰ ਸਾਂਭੋ, ਕੌਮ ਨੂੰ ਸਾਂਭੋ, ਪਰ ਗਾਹੇ ਬਗਾਹੇ ਸਮਝੋ ਬਾਹਰ ਆ ਕਹਾਣੀ ਵੀ ਕੌਮ ਵੀ ਹੈ ਜਿਹੜੀ ਘੂਕ ਨੀਂਦ ਗੂੜ੍ਹੀ ਸੁੱਤੀ ਸੌਂ ਗਈ ਹੈ। ਸ਼ੇਰਾਂ ਦੀ ਕੌਮ ਸਾਡੀ ਸਭ ਤੋਂ ਵੱਡੀ ਤਰਾਸਦੀ ਇਹ ਆ, ਭਾਵੇਂ ਮੇਰਾ ਵਿਸ਼ਾ ਨਹੀਂ, ਕਿਤੇ ਨਾ ਕਿਤੇ ਸਾਡੀ ਅਣਖ ਨੂੰ ਖਤਮ ਕੀਤਾ ਜਾ ਰਿਹਾ ਹੈ, ਸਾਡੀ ਖੁਰਾਕ ਖਤਮ ਕਰਤੀ। ਦਲੇਰ ਮਹਿੰਦੀ ਆਇਆ, ਉਹਨੇ ਕੁੜੀਆਂ ਸਟੇਜਾਂ ਤੇ ਨਚਾਤੀਆਂ, ਸਾਡੇ ਸੱਭਿਆਚਾਰ ਦਾ ਨਾਸ ਮਾਰਤਾ। ਅੱਜ ਜਣਾ ਖਣਾ ਉੱਠ ਕੇ ਸਾਡੀਆਂ ਧੀਆਂ ਭੈਣਾਂ ਨੂੰ ਸਟੇਜਾਂ ਤੇ ਨਚਾ ਦਿੰਦਾ। ਰੋਟੀਆਂ ਕਾਰਨ ਪੂਲੇ ਤਾਲ, ਉਹਨਾਂ ਕੁੜੀਆਂ ਨੂੰ ਮਿਲੋ, ਉਹ ਕਹਿੰਦੇ ਅਸੀਂ ਤਾਂ ਆਪਦੀ ਰੋਟੀ ਕਮਾਉਣ ਆਉਂਦੇ ਆ। ਪਰ ਸਾਡੇ ਅੱਸੀ ਅੱਸੀ ਸਾਲ ਦੇ ਬਾਬੇ ਸਾਡਾ ਬਾਬਾ ਦੀਪ ਸਿੰਘ ਨੂੰ ਭੁੱਲ ਕੇ ਉਹਨਾਂ ਕੁੜੀਆਂ ਦੇ ਨਾਲ ਸਟੇਜਾਂ ਤੇ ਨੱਚਦੇ ਆ। ਕਮਾਲ ਹੋ ਗਈ ਯਾਰ। ਕਿਸੇ ਪੈਲਸ ਦੇ ਵਿੱਚ ਚਲੇ ਜਾਓ, ਪਿਛਲੇ ਪਾਸੇ ਬੈਠ ਕੇ ਦੇਖੋ, ਸਾਡੀ ਧੀ ਭੈਣ ਦੇ ਕਿਸੇ ਸਿਰ ਤੇ ਚੁੰਨੀ ਨਹੀਂ ਹੁੰਦੀ, ਜਦੋਂ ਮਰਜ਼ੀ ਫੋਟੋ ਖਿੱਚ ਲਿਓ। ਇਹ ਸਾਡਾ ਇਹ ਸਾਡਾ ਰੰਗਲਾ ਪੰਜਾਬ ਆ, ਇਹ ਕਲਗੀਧਰ ਦਾ ਪੰਜਾਬ ਆ। ਅੱਜ ਸ਼ਹੀਦੀ ਦਿਹਾੜੇ ਸ਼ੁਰੂ ਹੋ ਰਹੇ ਆ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਦੇ ਧਰਮ ਦੀ ਰੱਖਿਆ ਦੀ ਖਾਤਰ ਸੀਸ ਦਿੱਤਾ, ਪਰ ਉਹਨਾਂ ਨੇ ਸੀਸ ਨਹੀਂ ਕੀਤੀ। ਪਰ ਸਾਡਾ ਸਿੱਖ ਧਰਮ ਅੱਜ ਗਾਹੇ ਬਗਾਹੇ ਪਰਤਨ ਵੱਲ ਜਾ ਰਿਹਾ। ਗਰਜਾਂ ਤੇ ਮਰਜਾਂ ਦੇ ਵਿੱਚ ਲੁਕਤਾ ਹਰੇਕ ਬੰਦਾ, ਉਹ ਕਹਿੰਦਾ ਉਹਦੇ ਘਰ ਲੱਗੀ ਹੈ, ਮੈਨੂੰ ਕੀ ਲੋੜ ਆ। ਉਸ ਤੋਂ ਬਾਅਦ ਸੋਚੀ ਸਮਝੀ ਚਾਲ ਦੇ ਤਹਿਤ ਫਾਸਟ ਫੂਡ ਪਰੋਸਿਆ ਗਿਆ। ਅੱਜ ਰਾਤ ਦੇ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਬਾਜ਼ਾਰਾਂ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ। ਕਿੱਥੇ ਸਾਡੀਆਂ ਮਾਵਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ, ਚੱਕੀ ਦੇ ਨਾਲ ਆਟਾ ਪੀਸ ਕੇ ਸਾਨੂੰ ਪ੍ਰਸ਼ਾਦਾ ਛਕਾਉਂਦੀਆਂ ਸੀ। ਅੱਜ ਪੰਜਾਹ ਪਰਸੈਂਟ ਪੰਜਾਬ ਦੇ ਘਰ ਦੇ ਵਿੱਚ ਘਰਾਂ ਦੇ ਵਿੱਚ ਰਾਤ ਨੂੰ ਲੰਗਰ ਨਹੀਂ ਪੱਕਦਾ। ਮਾਵਾਂ ਕਹਿੰਦੀਆਂ ਮੇਰੇ ਵਾਸਤੇ ਵੀ ਫੜ ਲਿਆਇਓ ਬਰਗਰ। ਕਿਸੇ ਟਾਈਮ ਸਾਡੀ ਮਾਂ ਸਾਨੂੰ ਕਹਿੰਦੀ ਸੀ ਮੱਝਾਂ ਨਵਾਓ, ਸੰਨੀ ਰਲਾਓ, ਤੁਹਾਨੂੰ ਚੂਰੀ ਕੁੱਟ ਕੇ ਦਊਂਗੀ। ਪਰ ਅੱਜ ਦੀ ਮਾਂ ਕਹਿੰਦੀ ਆ ਪੁੱਤ ਕੰਮ ਕਰ ਲੈ ਸਕੂਲ ਦਾ, ਤੈਨੂੰ ਮੈਂ ਪੀਜ਼ਾ ਮੰਗਾ ਕੇ ਦਊਂ। ਕਿੱਥੇ ਗਈ ਸਾਡੀ ਸ਼ੁੱਧ ਖੁਰਾਕ? ਜਦੋਂ ਅਸੀਂ ਖੁਰਾਕ ਤੋਂ, ਸਾਡੀ ਖੁਰਾਕ ਆ ਜਿਹੜੀ ਸਾਡੇ ਸਰੀਰ ਦੇ ਵਿੱਚ, ਜਿਹਨੇ ਸਾਡੀ ਬੁੱਧੀ ਨੂੰ ਡਿਵੈਲਪ ਕਰਨਾ ਸੀ, ਉਹ ਹੀ ਸਾਡੇ ਸਰੀਰ ਦੇ ਵਿੱਚੋਂ ਖਤਮ ਹੋ ਗਈ। ਫਿਰ ਅਸੀਂ ਕਿੱਥੋਂ ਭਾਲਦੇ ਹਾਂ ਹਰੀ ਹਰੀ ਸਿੰਘ ਨਲੂਏ? ਅੱਜ ਡਬਲਯੂ ਐਚ ਓ ਕਹਿ ਰਹੀ ਹੈ ਸਭ ਤੋਂ ਪਵਿੱਤਰ ਦੁੱਧ ਮਾਂ ਦਾ ਮੰਨਿਆ ਗਿਆ।
ਅੱਜ ਡਬਲਯੂ ਐਚ ਓ ਕਹਿ ਰਹੀ ਹੈ ਚੌਦਾਂ ਪਰਸੈਂਟ ਪੈਸਟੀਸਾਈਡ ਸਾਡੀ ਮਾਂ ਦੇ ਦੁੱਧ ਦੇ ਵਿੱਚ ਹੈ, ਪਰ ਅਫਸੋਸ ਅੱਜ ਦੀ ਮਾਂ ਉਹ ਦੁੱਧ ਵੀ ਪਿਆਉਣ ਨੂੰ ਤਿਆਰ ਨਹੀਂ, ਕਿਉਂਕਿ ਉਹ ਕਹਿੰਦੀ ਹੈ ਮੇਰੇ ਸਰੀਰ ਦੀ ਬਣਤਰ ਖਰਾਬ ਹੋ ਜਾਊਗੀ। ਅਸੀਂ ਕਿਹੜੀ ਗਿਰਾਵਟ ਵੱਲ, ਕਿਹੜੇ ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ, ਕਿਹੜੇ ਸੁਪਨੇ ਸਿਰਜਣ ਦੀ ਗੱਲ ਕਰਦੇ ਹਾਂ, ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਕਿੱਥੋਂ ਜੰਮਣਗੀਆਂ ਸਾਡੀਆਂ ਮਾਵਾਂ ਹਰੀ ਸਿੰਘ ਨਲੂਏ, ਜਿਹੜੀਆਂ ਅੱਠ ਅੱਠ ਬੱਚੇ ਪਾਲਦੀਆਂ ਸੀ, ਅੱਜ ਇੱਕ ਇੱਕ ਦੀ ਦੁਹਾਈ ਦਿੱਤੀ ਜਾ ਰਹੀ ਹੈ। ਸਕੂਲਾਂ ਦੇ ਵਿੱਚ ਟੀਚਰਾਂ ਦੇ ਹੱਥਾਂ ਦੇ ਵਿੱਚ ਡੰਡੇ ਸੀ, ਪੁੱਤ ਆਈ ਪੀ ਐਸ ਬਸ ਬਣਦੇ ਸੀ, ਪੁੱਤ ਪੀ ਸੀ ਐਸ ਬਣਦੇ ਸੀ। ਅੱਜ ਸਾਡੇ ਕੋਲ ਇੱਕ ਇੱਕ ਬੱਚਾ, ਅਸੀਂ ਸਕੂਲ ਦੇ ਵਿੱਚ ਜਾ ਕੇ ਕਹਿੰਦੇ ਆ ਸਾਡੇ ਕੋਲ ਤਾਂ ਲਾ ਪਾ ਕੇ ਆਹੀ ਆ ਜੀ, ਇਹਨੂੰ ਨਾ ਘੂਰਿਓ। ਦੱਸੋ ਫਿਰ ਸਾਡਾ ਬੱਚਾ ਗੈਂਗਸਟਰ ਬਣੂਗਾ, ਸਾਡਾ ਬੱਚਾ ਨਸ਼ੇੜੀ ਬਣੂਗਾ। ਸਭ ਤੋਂ ਸਭ ਤੋਂ ਵੱਧ ਨੁਕਸਾਨ ਹੈ ਜਿਹੜਾ ਡਰੱਗਸ ਕਰ ਰਹੀ ਆ। ਉਸ ਤੋਂ ਬਾਅਦ ਸੋਚੀ ਸੋਚੀ ਸਮਝਦੇ ਤਾਕਤ ਸਾਡੇ ਪੰਜਾਬ ਦੇ ਵਿੱਚ ਡਰੱਗਸ, ਸਰਕਾਰ ਚਾਹਵੇ ਇੱਕ ਸਕਿੰਟ ਦੇ ਵਿੱਚ ਡਰੱਗਸ ਖਤਮ ਕਰ ਸਕਦੀ ਹੈ, ਪਰ ਨਹੀਂ, ਸਰਕਾਰਾਂ ਆਪਦੀ ਰੋਟੀ ਸੇਕਦੀਆਂ। ਕੋਈ ਵੀ ਸ਼ਾਸਕ ਆਉਂਦਾ, ਨਾਅਰਾ ਲਾ ਕੇ ਆਉਂਦਾ, ਮੈਂ ਡਰੱਗਸ ਖਤਮ ਕਰ ਦੂੰ, ਮੈਂ ਭ੍ਰਿਸ਼ਟਾਚਾਰ ਖਤਮ ਕਰ ਦੂੰ, ਮੈਂ ਉਹ ਕਰ ਦੂੰ, ਪਰ ਆਉਣ ਸਾਰ ਅਗਲੇ ਪੰਜ ਸਾਲ ਦੀ ਤਿਆਰੀ ਸ਼ੁਰੂ ਕਰ ਦਿੰਦਾ ਵੀ ਅਗਲੇ ਪੰਜਾਂ ਸਾਲਾਂ ਬਾਅਦ ਵੋਟਾਂ ਮੈਨੂੰ ਕਿਵੇਂ ਮਿਲਣਗੀਆਂ। ਜਰਾ ਜਗ੍ਹਾ ਜਗ੍ਹਾ ਦੇ ਵਿੱਚ ਭ੍ਰਿਸ਼ਟਾਚਾਰ ਅਫਸਰ ਫੜ ਲਏ, ਲੀਡਰ ਫੜ ਲਏ, ਪੰਜਾਬ ਨੂੰ ਕੀ ਫਾਇਦਾ ਹੋਇਆ? ਜਾਂ ਤਾਂ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਕੇ ਪੰਜਾਬ ਦਾ ਖਜ਼ਾਨਾ ਭਰਿਆ ਜਾਵੇ, ਫਿਰ ਸਾਡੇ ਪੰਜਾਬ ਦੇ ਦਿਨ ਬਦਲਣਗੇ। ਪਰ ਨਹੀਂ, ਕੋਈ ਕਿਸੇ ਪਾਸੇ ਧਿਆਨ ਨਹੀਂ ਦੇ ਰਿਹਾ। ਹਰ ਪਾਸਿਓਂ ਪੰਜਾਬ ਨੂੰ ਮਾਰ ਪੈ ਰਹੀ ਹੈ। ਇਹ ਤਾਂ ਗੁਰੂਆਂ ਪੀਰਾਂ ਦੀ ਧਰਤੀ ਆ। ਸਾਰੇ ਹਾਕਮਾਂ ਨੂੰ ਪਤਾ ਬਈ ਜਿਹੜਾ ਵੀ ਸ਼ਾਸਕ ਚੜ੍ਹ ਕੇ ਆਉਣਾ, ਉਹਦੇ ਰੱਥ ਦਾ ਪਹੀਆ ਪੰਜਾਬ ਦੀ ਸਰਜ਼ਮੀਨ ਨਾਲ ਘਿਸ ਕੇ ਟੁੱਟਣਾ ਵਾ, ਇਹ ਹਰੇਕ ਹਾਕਮ ਦੇ ਦਿਮਾਗ ਦੇ ਵਿੱਚ ਹੈਗੀ ਹੈ। ਇਸ ਕਰਕੇ ਜਿਹੜਾ ਵੀ ਹਾਕਮ ਆਉਂਦਾ, ਪੰਜਾਬ ਦੇ ਉੱਪਰ ਚੈੱਕ ਮੀਟਰ ਲਾਉਂਦਾ, ਚੈੱਕ ਮੀਟਰ ਲਾ ਲਾ ਦੇਖਦੇ ਆ ਵੀ ਇਹਦੇ ਵਿੱਚ ਕਿੰਨੀ ਕਣਕ ਰਹਿ ਗਈ। ਅੱਜ ਜਗ੍ਹਾ ਜਗ੍ਹਾ ਹੋਟਲ ਬਣ ਗਏ। ਕਿੱਥੇ ਸੀਗਾ ਸਾਡਾ ਕਲਚਰ ਹੋਟਲਾਂ ਦੇ ਵਿੱਚ ਰੋਟੀਆਂ ਖਾਣ ਦਾ? ਇੱਕ ਦਿਨ ਮੈਨੂੰ ਫੋਨ ਆਇਆ, ਕਹਿੰਦੇ ਜੀ ਪੈਕੇਜ ਚੱਲਿਆ। ਮੈਂ ਕਿਹਾ ਮੈਂ ਤਾਂ ਹੋਟਲ ਹੀ ਨਹੀਂ ਜਾਂਦਾ, ਮੈਂ ਤਾਂ ਮੈਂ ਕਿਹਾ ਪਿੰਡ 'ਚ ਰੋਟੀ ਖਾਣ ਵਾਲਾ ਬੰਦਾ। ਕਹਿੰਦੇ ਅੱਛਾ ਜੀ, ਅਸੀਂ ਗਲਤ ਨੰਬਰ ਡਾਇਲ ਕਰ ਲਿਆ। ਆਹ ਤਾਂ ਹਾਲ ਚੱਲਿਆ, ਤੁਹਾਨੂੰ ਪਤਾ ਹੋਟਲਾਂ ਦੇ ਵਿੱਚ ਕੀ ਕੀ ਹੋ ਰਿਹਾ ਵਾ। ਬਸ ਇੱਕੋ ਹੀ ਹਾਕਮਾਂ ਦੀ ਇੱਕੋ ਧਾਰੀ ਹੋਈ ਹੈ ਵੀ ਸਾਡੀ ਜਿਹੜੀ ਪਨੀਰੀ ਦੀ, ਸਾਡੀ ਪੰਜਾਬੀਆਂ ਦੀ ਅਣਖ ਖਤਮ ਕਰ ਦਿਓ। ਜਦੋਂ ਕਿਸੇ ਕੌਮ ਦੇ ਵਿੱਚੋਂ ਅਣਖ ਖਤਮ ਹੋ ਜੇ, ਫਿਰ ਉਹ ਕੌਮ ਖਤਮ ਹੋ ਜਾਂਦੀ ਹੈ। ਅੱਜ ਗੋਰੇ ਇੰਗਲੈਂਡ ਦੇ ਵਿੱਚ ਰਾਜ ਕਰ ਰਹੇ ਆ, ਉਹ ਅਸਲੀ ਵਾਰਸ ਨਹੀਂ ਹੈਗੇ ਉਹਦੇ। ਉਹਨਾਂ ਜਿਹੜੇ ਅਸਲੀ ਮਾਲਕ ਸੀ ਕੈਨੇਡਾ ਦੇ, ਉਹ ਜੰਗਲਾਂ 'ਚ ਬੈਠੇ, ਉਹਨਾਂ ਦੀ ਅਣਖ ਖਤਮ ਕਰਤੀ, ਉਹਨਾਂ ਨੂੰ ਧੀਆਂ ਭੈਣਾਂ ਵਾਲੇ ਪਾਸੇ ਲਾਤਾ, ਉਹਨਾਂ ਨੂੰ ਡਰੱਗਸ ਦੇ ਪਾਸੇ ਲਾਤਾ। ਇਹ ਸਾਰੀਆਂ ਕੰਟਰੀਆਂ ਦੀ ਕਹਾਣੀ ਆ। ਕੋਈ ਦਿਨ ਦੂਰ ਨਹੀਂ ਹੈਗੇ, ਦਸ ਪੰਦਰਾਂ ਸਾਲਾਂ ਬਾਅਦ ਸਾਡਾ ਮੁੱਖ ਮੰਤਰੀ ਯੂਪੀ ਦਾ ਭਈਆ ਹੋਊ, ਸਾਡੇ ਐਮ ਐਲ ਏ ਭਈਏ ਹੋਣਗੇ। ਮੈਂ ਚਾਰ ਮਹੀਨੇ ਤੋਂ ਆਪਦੇ ਇੱਕ ਆਪਦੀ ਕੰਸਟਰਕਸ਼ਨ ਕਰਾ ਰਿਹਾ ਸ਼ੋਰੂਮ ਦੀ, ਉੱਥੇ ਚਾਲੀ ਬੰਦੇ ਕੰਮ ਕਰਦੇ ਆ।
ਭਈਏ ਠੇਕੇਦਾਰ ਆ, ਪੰਜਾਬੀ ਦਿਹਾੜੀਆਂ ਕਰਦੇ ਆ। ਇਦੋਂ ਪਰੇ ਅਸੀਂ ਪਤਨ ਦੀ ਗੱਲ ਕਿਹੜੀ ਗੱਲ ਕਰਦੇ ਆ? ਭਈਏ ਠੇਕਾ ਲੈਂਦੇ ਆ, ਪੰਜਾਬੀ ਦਿਹਾੜੀਆਂ ਲਾਉਂਦੇ ਆ। ਗੁਰਸਿੱਖ ਮੁੰਡੇ ਦਾੜੀਆਂ ਵਾਲੇ ਆ ਸ਼ਾਮ ਨੂੰ ਭਈਏ ਨੂੰ ਕਹਿੰਦੇ ਆ, ਬਾਊ ਜੀ ਸਾਡੀ ਦਿਹਾੜੀ ਦਿਓ। ਅਸੀਂ ਕਿੱਧਰ ਨੂੰ ਜਾ ਰਹੇ ਆ? ਸੋ ਭਰਾਵੋ, ਤੁਸੀਂ ਜੁਝਾਰੂ ਹੋ, ਤੁਹਾਡੀਆਂ ਕਲਮਾਂ ਦੇ ਵਿੱਚ ਬਹੁਤ ਤਾਕਤ ਆ। ਤੁਸੀਂ ਇਸ ਵਹਿਣ ਦਾ ਮੁੱਖ ਮੋੜ ਸਕਦੇ ਹੋ। ਦਰਿਆਵਾਂ ਦੇ ਵਹਿਣ ਤੁਹਾਡੀਆਂ ਕਲਮਾਂ ਮੋੜਨਗੀਆਂ, ਤਲਵਾਰਾਂ ਨਾਲ ਨਹੀਂ ਮੁੜਨੇ, ਤੁਹਾਡੀਆਂ ਕਲਮਾਂ ਮੋੜਨਗੀਆਂ। ਤੁਸੀਂ ਇਸ ਬਸ ਪਾਸੇ ਧਿਆਨ ਦਿਓ, ਪੋਜ਼ਿਟਿਵ ਮਾਹੌਲ ਤਾਂ ਸਿਰਜੋ, ਪੋਜ਼ਿਟਿਵ ਮਾਹੌਲ ਸਿਰਜੋ। ਇਹ ਨਹੀਂ ਹੈਗਾ ਵੀ ਕੱਟੇ ਨੇ ਤਿੰਨ ਤਿੰਨ ਲੱਤਾਂ ਦਿੱਤੀਆਂ, ਪੰਜ, ਇਹ ਕੋਈ ਖਬਰਾਂ ਨਹੀਂ ਹੈਗੀਆਂ। ਪੰਜਾਬ ਦੀ ਗੱਲ ਕਰੋ, ਪੰਜਾਬ ਨੂੰ ਸਿੱਧੇ ਰਸਤੇ ਲਿਆਉਣ ਦੀ ਗੱਲ ਕਰੋ। ਤੁਸੀਂ ਹਰੇਕ ਹਫ਼ਤੇ ਸਟੋਰੀਆਂ ਭੇਜੋ, ਡਰੱਗਸ ਦੇ ਉੱਪਰ ਭੇਜੋ, ਲਵ ਮੈਰਿਜਾਂ ਦੇ ਉੱਪਰ ਭੇਜੋ, ਭਈਆ ਸਥਾਨਾਂ ਦੇ ਉੱਪਰ ਭੇਜੋ। ਤੁਸੀਂ ਫਾਸਟ ਫੂਡ ਨੂੰ ਨਕਾਰੋ, ਤੁਹਾਡੀ ਕਲਮ ਦੇ ਵਿੱਚ ਤਾਕਤ ਆ। ਪੰਜਾਬ ਦੇ ਵਿੱਚ ਉਹੀ ਮਾਵਾਂ ਆਪਣੇ ਬੱਚਿਆਂ ਨੂੰ ਰੋਟੀਆਂ ਉਹੀ ਚੂਰੀਆਂ ਕੁੱਟ ਕੇ ਦੇਣ, ਫਿਰ ਸਾਡੇ ਹਰੂ ਸਿੰਘ ਨਲੂਏ ਪੈਦਾ ਹੋਣਗੇ। ਸਾਡੀਆਂ ਮਾਵਾਂ ਦੀ ਖੁਰਾਕ ਸ਼ੁੱਧ ਨਹੀਂ ਰਹੀ, ਸਾਡੀ ਨਹੀਂ ਰਹੀ, ਕੈਮੀਕਲ ਰਿਐਕਸ਼ਨ ਕਰ ਰਿਹਾ। ਅੱਜ ਦੁੱਧ ਜਿੰਨਾ ਪਿੰਡਾਂ ਦੇ ਵਿੱਚ ਪੈਦਾ ਹੁੰਦਾ, ਇੱਕ ਪਿੰਡ 'ਚ ਹੀ ਖਤਮ ਹੋ ਸਕਦਾ। ਕਿੱਥੇ ਜਾਂਦੇ ਆ ਟਰਾਲੇ ਭਰ ਭਰ ਕੇ, ਕਿਹੜੇ ਦੁੱਧ ਦੇ ਜਾਂਦੇ ਆ? ਉਹਦੇ ਵਿੱਚ ਅਸੀਂ ਸਾਰੇ ਭਾਗੀਦਾਰ ਆ। ਅਸੀਂ ਇਨਸੈਕਟੀਸਾਈਡ, ਪੈਸਟੀਸਾਈਡ ਸੱਟ ਸੱਟ ਕੇ ਧਰਤੀ ਮਾਂ ਨੂੰ ਧਰਤੀ ਮਾਂ ਨੂੰ ਨਸ਼ਈ ਬਣਾਤਾ। ਫਿਰੋਜ਼ਪੁਰ ਵੱਲ ਜਾਓ, ਕਿੰਨੇ ਕਿੱਲਿਆਂ ਦੇ ਉੱਪਰ ਤਾਰਾਂ ਲੱਗ ਗਈਆਂ, ਧਰਤੀ ਨੂੰ ਕੈਂਸਰ ਹੋ ਗਿਆ। ਜਿਹੜਾ ਉਹਦੇ ਵਿੱਚ ਵੜੂਗਾ ਉਹਨੂੰ ਕੈਂਸਰ ਹੋ ਜੂ। ਤਾਰਾਂ ਲੱਗ ਗਈਆਂ ਕੰਡਿਆਲੀਆਂ। ਇਹ ਪੰਜਾਬ ਦੀ ਧਰਤੀ ਤੇ ਘੱਟੋ ਘੱਟ ਇਹ ਵਰਤਾਰਾ ਨਹੀਂ ਸੀ ਚਾਹੀਦਾ। ਉਹਦੇ ਜ਼ਿੰਮੇਵਾਰ ਕੌਣ ਆ? ਅਸੀਂ ਲੋਕ। ਅਸੀਂ ਇਨਸੈਕਟੀਸਾਈਡ, ਪੈਸਟੀਸਾਈਡ, ਕੈਮੀਕਲ ਸੱਟ ਸੱਟ ਕੇ ਜੇ ਧਰਤੀ ਨੂੰ ਸਾਡੀ ਨੂੰ ਕੈਂਸਰ ਹੋ ਗਿਆ, ਸਾਨੂੰ ਕਿਉਂ ਨਹੀਂ ਹੋਊ? ਮੈਂ ਵੀ ਤਿੰਨ ਸਾਲ ਕੈਂਸਰ ਦਾ ਦਰਦ ਹੰਢਾਇਆ, ਨਾਲੇ ਟੋਟਲ ਫਿਰ ਖੁਰਾਕ ਚੇਂਜ ਕੀਤੀ ਆ। ਬਹੁਤ ਕੁਝ ਚੀਜ਼ਾਂ ਬਦਲੀਆਂ ਜਾ ਸਕਦੀਆਂ। ਸੋ ਭਰਾਵੋ, ਜਿਹੜਾ ਪਹਿਰੇਦਾਰ ਦਾ ਸੰਘਰਸ਼ ਆ, ਹੇਰਾਂ ਸਾਹਿਬ ਦੀ ਕਲਮ ਇਦਾਂ ਹੀ ਚੱਲਦੀ ਰਹਿਣੀ ਆ। ਤੇਈ ਸਾਲ ਹੋ ਗਏ, ਵੱਡੇ ਵੱਡੇ ਨਾਮੀ ਅਖਬਾਰਾਂ ਦੇ ਜਦੋਂ ਇਸ਼ਤਿਹਾਰ ਬੰਦ ਹੋਏ, ਸ਼ਾਮ ਨੂੰ ਰੌਲੇ ਪੈ ਗਏ, ਤਰੇੜੀਆਂ ਆ ਗਈਆਂ, ਪਸੀਨੇ ਚੋਣ ਲੱਗੇ। ਪਰ ਤਾਨਾ ਹੇਰਾਂ ਸਾਹਿਬ ਤੇਈ ਸਾਲ ਤੋਂ ਕਿਸੇ ਵੀ ਸਰਕਾਰ ਤੋਂ ਕੋਈ ਮਦਦ ਨਹੀਂ, ਪਰ ਅਖਬਾਰ ਛਪ ਰਿਹਾ। ਕਿਉਂ ਛਪ ਰਿਹਾ? ਕਿਉਂਕਿ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਆ। ਗੁਰੂ ਸਾਹਿਬ ਜਦੋਂ ਨਾਲ ਆ, ਜਦੋਂ ਸਤਿਗੁਰ ਪਿਆਰਾ ਮੇਰੇ ਨਾਲ ਹੈ, ਫਿਰ ਹਰੇਕ ਜਗ੍ਹਾ ਤੋਂ ਸਾਨੂੰ ਬਖਸ਼ੂਗਾ। ਉਹਦੇ ਆਸਰੇ ਅਖਬਾਰ ਚੱਲ ਰਿਹਾ। ਕਿਸੇ ਇਹ ਆਪਾਂ ਸੋਚਣ ਲੱਗ ਜਾਂਦੇ ਵੀ ਮੈਂ ਨਾ ਰਿਹਾ ਤਾਂ ਆਹ ਹੋ ਜੂ, ਉਹ ਨਾ ਰਿਹਾ ਤਾਂ ਆਹ ਹੋ ਜੂ, ਪਰ ਜਿੱਥੇ ਪਰਮਾਤਮਾ ਹੋਵੇ, ਭਾਵੇਂ ਆ ਥੋੜੀ ਗਿਣਤੀ ਹੈ, ਪਰ ਇਹ ਉਹ ਗਿਣਤੀ ਹੈ ਜਿਹੜੀਆਂ ਕਈਆਂ ਕਈਆਂ ਨੂੰ ਹਰਾ ਸਕਦੀ ਹੈ। ਕਿਉਂਕਿ ਜਿਹੜੇ ਇੱਥੇ ਲੋਕ ਆਏ ਆ, ਉਹ ਕਮਿਟਡ ਲੋਕ ਆ। ਜਿਹੜੇ ਕਮਿਟਡ ਲੋਕ ਆ, ਉਹ ਬਹੁਤ ਕੁਝ ਕਰ ਸਕਦੇ ਆ। ਗੁਰੂ ਸਾਹਿਬ ਨੇ ਗੜੀ ਦੇ ਵਿੱਚੋਂ ਪੰਜ ਪੰਜ ਸਿੰਘਾਂ ਨਾਲ, ਇੱਕ ਇੱਕ ਸਿੰਘ ਨਾਲ ਸਵਾ ਸਵਾ ਲੱਖ ਦਾ ਮੁਕਾਬਲਾ ਕਰਾਇਆ, ਕਿਉਂਕਿ ਜਦੋਂ ਗੁਰੂ ਨਾਲ ਆ ਫਿਰ ਹਰੇਕ ਚੀਜ਼ ਹੋ ਸਕਦੀ ਆ। ਸੋ ਅਸੀਂ ਗੁਰੂ ਦੇ ਓਟ ਆਸਰਾ ਲੈ ਕੇ ਚੱਲੇ ਆ। ਬਹੁਤ ਤੰਗੀਆਂ ਤੁਰਸੀਆਂ, ਬਹੁਤ ਤਕਲੀਫਾਂ ਝੱਲੀਆਂ ਇਸ ਪੈਂਡੇ ਦੇ ਵਿੱਚ। ਮੈਨੂੰ ਯਾਦ ਆ ਜਦੋਂ ਸਾਡਾ ਲੁਧਿਆਣੇ ਵਾਲਾ ਦਫ਼ਤਰ ਬੰਦ ਹੋਇਆ, ਅਸੀਂ ਸਾਰੀ ਰਾਤ ਚੰਡੀਗੜ੍ਹ ਦੀਆਂ ਸੜਕਾਂ ਤੇ ਘੁੰਮਦੇ ਰਹੇ, ਉੱਥੇ ਅਖਬਾਰ ਛਪਾ ਕੇ ਤੜਕੇ ਦੇ ਚਾਰ ਵੱਜ ਗਏ। ਹੇਰਾ ਸਾਹਿਬ ਨੂੰ ਮੈਂ ਕਿਹਾ ਤੁਸੀਂ ਆਰਾਮ ਕਰੋ, ਮੁੱਲਾਂਪੁਰ ਆ ਕੇ। ਕਹਿੰਦੇ ਲੈ ਮੈਨੂੰ ਕੀ ਹੋਇਆ, ਉੱਤਰ ਸੜੇਰ ਕਿਤੋਂ। ਆਪ ਅਖਬਾਰ ਲੈ ਕੇ ਮਹਿਲ ਕਲਾਂ ਬਠਿੰਡੇ ਤੱਕ ਪਹੁੰਚੇ। ਮੈਂ ਹੈਰਾਨ ਆ, ਸਾਰੀ ਰਾਤ ਦੇ ਜਾਗੇ, ਸਾਰੇ ਦਿਨ ਤਿੰਨ ਚਾਰ ਵਜੇ ਵਾਪਸ ਆਏ। ਇਹ ਕੋਈ ਸੌਖਾ ਕੰਮ ਨਹੀਂ ਹੈਗਾ। ਕਿਹਦੀ ਖਾਤਰ? ਦੋ ਗੁੱਲੀਆਂ ਦਾ ਕੋਈ ਕੰਮ ਕਰਕੇ ਵੀ ਕਮਾ ਸਕਦੇ ਆ। ਰੋਜੀ ਰੋਟੀ, ਰੋਜੀ ਰੋਟੀ, ਦੁੱਖ ਤੇ ਸੁੱਖ, ਜਸ ਤੇ ਅਪਜਸ, ਜੰਮਣ ਮਰਨ ਗੁਰੂ ਨਾਨਕ ਦੀ ਮੁੱਠੀ 'ਚ ਆ। ਜਦੋਂ ਬੰਦੇ ਨੂੰ ਰੱਬ ਪੈਦਾ ਕਰਕੇ ਭੇਜਦਾ ਦੁਨੀਆ ਤੇ, ਉਹਦੀ ਰੋਜੀ ਰੋਟੀ ਨਾਲ ਭੇਜਦਾ। ਰੋਜੀ ਰੋਟੀ ਦੀ ਖਾਤਰ ਨਹੀਂ ਇਹ ਕਰ ਰਹੇ, ਇਹ ਕਰ ਰਹੇ ਆ ਜਿਹੜੀਆਂ ਦੁਨੀਆ ਦੇ ਉੱਪਰ ਬੁਰਾਈਆਂ ਚੱਲ ਰਹੀਆਂ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਉਹਦਾ ਮੋੜਾ ਮੋੜਿਆ ਜਾਵੇ। ਸੋ ਸਾਨੂੰ ਜਾਗਣ ਦੀ ਲੋੜ ਆ। ਤੁਸੀਂ ਬੁੱਧੀਜੀਵੀ ਲੋਕ ਬੈਠੇ ਹੋ, ਬੁੱਧੀਜੀਵੀ ਲੋਕ ਆ ਜਿਹੜੇ ਉਹ ਬਹੁਤ ਕੁਝ ਕਰ ਸਕਦੇ ਆ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਪਹਿਲੀ ਉਦਾਸੀ ਸ਼ੁਰੂ ਕੀਤੀ, ਉਹਨਾਂ ਨੇ ਨਾਅਰਾ ਬੁਲੰਦ ਕੀਤਾ ਸੀ, ਚੜ੍ਹਿਆ ਸੋਧਣ ਧਰਤ ਲਕਾਈ। ਉਹਦਾ ਮਕਸਦ ਲੋਕਾਂ ਨੂੰ ਸੋਧਣਾ ਨਹੀਂ ਸੀ। ਉਹਨਾਂ ਨੇ ਦੇਖਿਆ ਕੋਈ ਪੁੱਠਾ ਲਮਕ ਰਿਹਾ, ਕੋਈ ਧੂਣੇ ਤਾਪ ਰਿਹਾ। ਗੁਰੂ ਸਾਹਿਬ ਨੇ ਉਹਨਾਂ ਨੂੰ, ਉਹਨਾਂ ਲੋਕਾਂ ਨੂੰ ਮਿਲੇ ਵੀ ਇਹਨਾਂ ਦੀ ਮੈਲ ਕੱਢ ਦਈਏ, ਇਹਨਾਂ ਨੂੰ ਸੋਧ ਦਈਏ, ਇਹ ਧਰਮ ਦਾ ਪ੍ਰਚਾਰ ਵਧੀਆ ਕਰ ਸਕਦੇ ਆ। ਸੋ ਗੁਰੂ ਸਾਹਿਬ ਨੇ ਉਹਨਾਂ ਨਾਲ ਗੋਸ਼ਟੀਆਂ ਕੀਤੀਆਂ, ਉਹਨਾਂ ਨੂੰ ਚੰਗੇ ਰਸਤੇ ਲਿਆਂਦਾ ਔਰ ਧਰਮ ਦੇ ਪ੍ਰਚਾਰ ਦੇ ਵਿੱਚ ਲਾਏ। ਸੋ ਜਿਹੜੀਆਂ ਤੁਹਾਡੀਆਂ ਕਲਮਾਂ ਵਾਂ, ਇਹ ਬਹੁਤ ਕੁਝ ਕਰ ਸਕਦੀਆਂ। ਜਿਹੜੇ ਬੁਰੇ ਲੋਕ ਆ ਉਹ ਉਦੋਂ ਤੱਕ ਹੀ ਬੁਰੇ ਆ ਜਿੰਨਾ ਚਿਰ ਚੰਗੇ ਲੋਕ ਚੁੱਪ ਆ। ਓਸ਼ੋ ਬਹੁਤ ਵਿਦਵਾਨ ਵੀ ਹੋਇਆ, ਉਹਨੂੰ ਕਿਸੇ ਨੇ ਕੁਐਸਚਨ ਪੁੱਟ ਕੀਤਾ ਵੀ ਹਿੰਦੁਸਤਾਨ ਦੀ ਭ੍ਰਿਸ਼ਟ ਰਾਜਨੀਤੀ ਦਾ ਜ਼ਿੰਮੇਵਾਰ ਕੌਣ ਆ? ਉਹਨੇ ਜਵਾਬ ਪਤਾ ਕੀ ਦਿੱਤਾ? ਕਹਿੰਦਾ ਚੰਗੇ ਲੋਕ। ਉਹ ਕਹਿੰਦਾ ਚੰਗੇ ਲੋਕ ਕਿਵੇਂ ਵੀ? ਕਹਿੰਦਾ ਜਦੋਂ ਚੰਗੇ ਲੋਕ ਬਾਹਰ ਨਹੀਂ ਆਉਣਗੇ, ਭ੍ਰਿਸ਼ਟ ਲੋਕ ਲੀਡਰ ਬਣਦੇ ਰਹਿਣਗੇ ਤੇ ਹਿੰਦੁਸਤਾਨ ਨੂੰ ਲੁੱਟਦੇ ਰਹਿਣਗੇ। ਅੱਜ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣ ਰਹੀਆਂ, ਚੰਗੇ ਲੋਕ ਕੀ ਕਹਿੰਦੇ ਆ? ਉਹ ਕਹਿੰਦੇ ਆਪਾਂ ਕੀ ਕਰਨਾ ਬਣਾ ਕੇ, ਇੱਥੇ ਤਾਂ ਇਹੋ ਜਿਹਾ ਕੁਛ ਹੀ ਰਹਿਣਾ। ਉਹ ਜਿੰਨਾ ਚਿਰ ਤੁਸੀਂ ਚੰਗੇ ਲੋਕ ਮੂਹਰੇ ਨਹੀਂ ਆਓਗੇ, ਮਾੜੇ ਲੋਕ ਤਾਂ ਆਉਂਦੇ ਰਹਿਣਗੇ, ਮਾੜੇ ਲੋਕ ਆਉਂਦੇ ਰਹਿਣਗੇ, ਪੰਜਾਬ ਦਾ ਪਤਨ ਹੁੰਦਾ ਰਹੂਗਾ। ਸੋ ਤੁਹਾਨੂੰ ਜਾਗਣ ਦੀ ਲੋੜ ਆ। ਸੋ ਮੈਂ ਭਾਵੁਕ ਬੰਦਾ, ਹੇਰਾ ਸਾਹਿਬ ਨਾਲ ਜੁੜੇ ਹੋਏ ਆ, ਜਿੰਨਾ ਚਿਰ ਇਹ ਬੈਠੇ ਆ ਅਖਬਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਚੱਲਦੇ ਵੀ ਰਹੇ ਆ। ਗਾਹੇ ਬਗਾਹੇ ਬਹੁਤ ਸੱਟਾਂ ਖਾਧੀਆਂ ਜ਼ਿੰਦਗੀ ਦੇ ਵਿੱਚ, ਟੁੱਟੇ ਲੱਕ ਨਾਲ ਵੀ ਜਿਉਂਏ ਆ, ਪਰ ਜ਼ਿੰਦਗੀ ਜਿੰਨੀ ਮਰਜ਼ੀ ਬੇਰਹਿਮ ਬੇਰਹਿਮ ਹੋ ਜੇ, ਜਿਉਂਦੇ ਰਵਾਂਗੇ, ਕੰਮ ਕਰਦੇ ਰਵਾਂਗੇ, ਕਿਉਂਕਿ ਪ੍ਰਮਾਤਮਾ ਨੇ ਇੱਕ ਵਾਰ ਦਿੱਤੀ ਆ। ਅਣਖ ਨਾਲ ਜਿਉਣਾ ਸਿੱਖੋ। ਜਿੰਨਾ ਚਿਰ ਸਾਡੇ 'ਚ ਅਣਖ ਆ, ਦੁਨੀਆ ਸਾਡਾ ਪਾਣੀ ਭਰਦੀ ਰਹੂਗੀ। ਜਿੱਦਣ ਸਾਡੀ ਅਣਖ ਮਰ ਗਈ, ਗੈਰਤ ਮਰ ਗਈ, ਉਦਣ ਅਸੀਂ ਮੁਰਦੇ ਦੇ ਸਮਾਨ ਆ। ਭਿੰਡਰਾਂ ਵਾਲੇ ਮਹਾਂਪੁਰਸ਼ ਇੱਕੋ ਗੱਲ ਕਹਿੰਦੇ ਸੀ, ਸਰੀਰਕ ਮੌਤ ਨੂੰ ਮੈਂ ਮੌਤ ਨਹੀਂ ਮੰਨਦਾ, ਜਿਹੜੀ ਮਾਨਸਿਕ ਮੌਤ ਆ ਇਹ ਮਰਦੇ ਹੋ ਉਦੋਂ ਔਖਾ ਹੁੰਦਾ। ਸੋ ਅਣਖ ਰੱਖੋ ਆਪਣੇ ਦੇ ਵਿੱਚ, ਅਣਖ ਨਾਲ ਜਿਉਣਾ ਸਿੱਖੋ। ਇਹ ਚੀਜ਼ਾਂ ਸਾਰੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ, ਦੁਨੀਆ ਦੇ ਪਦਾਰਥ ਆ ਜਿਹੜੇ ਉਹ ਆਉਂਦੇ ਜਾਂਦੇ ਰਹਿਣੇ ਆ।
ਕਦੇ ਆ ਗਏ, ਕਿਤੇ ਚਲੇ ਗਏ। ਸੋ ਪਹਿਰਾ ਦਿਓ ਠੋਕ ਕੇ। ਹੇਰਾ ਸਾਹਿਬ ਦੀ ਕਲਮ ਨੂੰ ਸਲਾਮ, ਹੇਰਾ ਸਾਹਿਬ ਦੀ ਸੋਚ ਤੇ ਪਹਿਰਾ ਦਿਓ, ਇਹਨਾਂ ਦੇ ਹਿਸਾਬ ਨਾਲ ਆਪਣੇ ਅਖਬਾਰ ਨੂੰ ਚਲਾਓ, ਕਿਉਂਕਿ ਸਾਡੇ ਅਖਬਾਰ ਦਾ ਨਾਮ ਆ ਹੱਕ ਸੱਚ ਦਾ ਪਹਿਰੇਦਾਰ। ਹੱਕ ਸੱਚ ਦੀ ਖਾਤਰ ਲੜਦੇ ਰਵਾਂਗੇ। ਮੈਂ ਇਹਨਾਂ ਵਾਸਤੇ ਇੱਕੋ ਇੱਕੋ ਹੀ ਸ਼ੇਰ ਬੋਲਦਾ ਹੁੰਨਾ, ਹਰੇਕ ਸਟੇਜ ਤੇ ਬੋਲਦਾ, ਮੈਂ ਇਹਨਾਂ ਰਾਹਾਂ ਤੇ ਤਾਂ ਚੱਲਦਾ ਨਹੀਂ, ਪਰ ਚੱਲਦਾ ਹਾਂ ਤਾਂ ਰਾਹ ਬਣਦੇ, ਕਿਉਂਕਿ जिसके पास कुछ नहीं होता उस पे हंसती है दुनिया, जिसके पास सब कुछ होता है उसको उस पे मचती है दुनिया। हमारे पास तो दोस्तों का प्यार है दोस्तों, जिसको तरसती है दुनिया, जिसको तरसती है दुनिया। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।